ਤਾਂ ਇਧਰੋਂ ਪੰਜਾਬ ਤਾਂ ਆ ਜਾਣਾ modi ਸਾਹਿਬ ਨੇ ਜੀ, ਪਰ ਕਹਿੰਦੇ ਕਿ ਬਾਈ ਜਿਹੜੇ ਕਿਸਾਨ ਤਿਆਰੀਆਂ ਸ਼ਿਆਰੀਆਂ ਖਿੱਚੀ ਖੜੇ ਆ ਮਿੰਟੂ ਜੀ, ਉਹਨਾਂ ਦਾ ਕੀ ਬਣੂ? ਕਿਉਂਕਿ ਉਹ ਤਾਂ ਦੂਜੇ ਪਾਸੇ ਸਿਕਿਉਰਿਟੀ ਵੀ ਪੂਰੀ ਟਾਈਟ ਹੋਏਗੀ। ਕਹਿੰਦੇ ਕਿ ਬਾਈ ਨੇੜੇ ਤਾਂ ਅਸੀਂ ਪੱਤਾ ਨਹੀਂ ਪਰ ਮਾਰਨ ਦੇਣਾ, ਕਹਿੰਦੇ ਕਿ ਬਾਈ ਚਿੜੀ ਵੀ ਨਹੀਂ ਫਰਕਣ ਦਿੰਦੇ।
ਨਹੀਂ, ਪ੍ਰਧਾਨ ਮੰਤਰੀ ਆਏਗਾ, ਸਿਕਿਉਰਿਟੀ ਦਾ ਤਾਂ ਅੱਗੇ ਤੁਹਾਨੂੰ ਪਤਾ ਹੀ ਆ ਕਿ ਕਿਸ ਤਰ੍ਹਾਂ ਦਾ ਮਸਲਾ ਵਿਗੜਿਆ ਸੀਗਾ।
ਜੀ।
ਤਾਂ ਉਸ ਸੂਰਤ ਦੇ ਵਿੱਚ ਜਦੋਂ ਇਸ ਤਰ੍ਹਾਂ ਦੇ ਹਾਲਾਤ ਹੁੰਦੇ ਨੇ ਤਾਂ ਫਿਰ ਜ਼ਾਹਰਾ ਜਿਹੀ ਗੱਲ ਹੈ ਕਿ ਹੋਰ ਵੀ ਪ੍ਰਬੰਧ ਪੁਖਤਾ ਕੀਤੇ ਜਾਣਗੇ। ਅੱਜ ਮੈਂ ਪੜ੍ਹਦਾ ਪਿਆ ਸੀ ਇੱਕ ਖਬਰ ਦੇ ਵਿੱਚ, ਕਹਿੰਦੇ ਕਿ 4 ਲੇਅਰ ਸਿਕਿਉਰਿਟੀ ਹੋਏਗੀ। ਪਹਿਲੀ ਜੋ CPT ਹੁੰਦੀ ਹੈ, ਫਿਰ ਦੂਸਰੀ ਹੁੰਦੀ ਹੈ ਜਿੱਦਾਂ ਆਹ ਆ ਗਏ ਪੈਰਾਮਿਲਟਰੀ ਫੋਰਸਸ ਵਾਲੇ, ਤੀਸਰੀ ਮਿਕਸ ਯਾਨੀ ਪੰਜਾਬ ਪੁਲਿਸ ਵੀ ਉਹਦੇ 'ਚ ਲੱਗੇਗੀ, ਤੇ ਚੌਥੀ ਗਾਂਹ ਪੰਜਾਬ ਪੁਲਿਸ ਵਾਲੇ ਇਕੱਲੇ। ਤਾਂ ਇਸ ਤਰ੍ਹਾਂ ਦੀ ਸਿਕਿਉਰਿਟੀ ਦਾ ਇੰਤਜ਼ਾਮ ਜਿਹੜਾ ਹੈ ਉਹ ਕੀਤਾ ਇਹਨਾਂ ਨੇ ਕਿ ਰੈਲੀ 'ਚ ਘੱਟੋ ਘੱਟ ਖਲਲ ਨਾ ਪਵੇ। ਹੁਣ ਕਿਸਾਨਾਂ ਨੇ ਵੀ ਅੱਜ ਜਗਰਾਉਂ ਦੇ ਵਿੱਚ ਸ਼ਾਇਦ ਰੱਖੀ ਸੀਗੀ ਇੱਕ ਮਹਾਂ ਪੰਚਾਇਤ, ਉਹਦੇ ਚੋਂ ਐਕਸ਼ਨ ਪ੍ਰੋਗਰਾਮ ਕੀ ਨਿਕਲਦਾ ਹੈ।
ਸੰਗਰੂਰ ਵੀ ਮੇਰੇ ਖਿਆਲ ਨਾਲ ਸੀਗੀ ਸ਼ਾਇਦ ਅੱਜ ਹੀ ਕੱਲ੍ਹ 'ਚ ਹੀ ਸੰਗਰੂਰ ਵੀ।
ਕੱਲ੍ਹ ਸੀ ਸ਼ਾਇਦ, ਮੈਨੂੰ ਲੱਗਦਾ ਅੱਜ ਇਹਨਾਂ ਨੇ ਜਗਰਾਉਂ ਕਰਨੀ ਸੀਗੀ, ਜੇ ਮੈਂ ਨਹੀਂ ਭੁੱਲਦਾ, ਹੋ ਸਕਦਾ ਮੈਨੂੰ ਜਾਣਕਾਰੀ ਥੋੜ੍ਹੀ ਹੋਵੇ।
ਜੀ ਜੀ ਜੀ, ਨਹੀਂ ਨਹੀਂ, ਅੱਜ ਜਗਰਾਉਂ ਸੀ ਜੀ।
ਤਾਂ ਉਸ ਤੋਂ ਬਾਅਦ ਪਤਾ ਲੱਗੇਗਾ ਕਿ ਇਹਨਾਂ ਨੇ ਪ੍ਰੋਟੈਸਟ ਕਿਸੇ ਸੜਕ ਤੇ ਖੜ੍ਹ ਕੇ ਕਰਨਾ ਹੈ, ਕੀ ਹਿਸਾਬ ਕਿਤਾਬ ਹੈ, ਕਿਉਂਕਿ ਪ੍ਰਧਾਨ ਮੰਤਰੀ ਨੇ ਚੰਡੀਗੜ੍ਹ ਉਤਰ ਕੇ ਪਟਿਆਲੇ ਜਾਣਾ ਹੈ ਤੇ YPS school ਦੇ ਵਿੱਚ ਸ਼ਾਇਦ, ਨਹੀਂ ਮੈਨੂੰ ਲੱਗਦਾ YPS school ਦੇ ਵਿੱਚ ਉਤਰਨਾ ਸ਼ਾਇਦ, ਤੇ ਪੋਲੋ ਗਰਾਊਂਡ ਜਾਣਾ ਹੈ। ਤਾਂ ਇਹ ਆ ਕਿ ਕੀ ਪਟਿਆਲੇ ਦੇ ਵਿੱਚ ਇਹ ਕਿਸਾਨ ਸੰਗਠਨ ਕਾਮਯਾਬ ਹੋਣਗੇ ਸ਼ਹਿਰ ਦੇ ਵਿੱਚ। ਉਸ ਤੋਂ ਬਾਅਦ ਫਿਰ ਇੱਕ ਰੈਲੀ ਹੈਗੀ ਹੈ ਜਲੰਧਰ ਤੇ ਦੂਸਰੀ ਹੈਗੀ ਹੈ ਗੁਰਦਾਸਪੁਰ, ਯਾਨੀ ਤਿੰਨ ਹੋ ਗਈਆਂ ਵੱਡੀਆਂ ਰੈਲੀਆਂ।
ਜੀ
ਤਾਂ ਉਧਰੋਂ ਤਾਂ ਭਾਜਪਾ ਵਾਲੇ ਜਿਹੜੇ ਆ ਨਾ ਉਹ ਗੁਪਤ ਮੀਟਿੰਗਾਂ ਕਰ ਰਹੇ ਆ ਕਿ ਬਈ ਇਕੱਠ ਵੀ ਤਾਂ ਵਿਖਾਉਣਾ ਨਾ, ਇਹ ਵੀ ਤਾਂ ਇੱਕ ਚੈਲੰਜ ਆ।
ਜੀ,
ਹੁਣ ਪ੍ਰਧਾਨ ਮੰਤਰੀ ਨੇ ਤਾਂ ਸਟੇਜ ਤੇ ਨਹੀਂ ਆਉਣਾ ਜੇ ਇਕੱਠ ਘੱਟ ਹੋਇਆ ਤਾਂ।
ਹਾਂ, ਪਹਿਲਾਂ ਦੀ ਪਹਿਲਾਂ ਕੰਮ ਹੋ ਗਿਆ
ਉਹਨਾਂ ਵਾਸਤੇ ਮੰਚ ਵੀ ਇੱਕ ਪੂਰਾ ਤਗੜਾ ਚਾਹੀਦਾ ਨਾ।
ਉਹ ਤਾਂ।
ਉਹਨਾਂ ਤੁਹਾਨੂੰ ਪਤਾ ਹੀ ਆ ਜਿਹੜੇ ਵੱਡੇ ਕਲਾਕਾਰ ਹੁੰਦੇ ਆ ਨਾ, ਵੱਡੇ ਆਰਟਿਸਟ ਹੁੰਦੇ ਆ, ਉਹ ਵੱਡੇ ਡਾਇਰੈਕਟਰਾਂ ਨਾਲ ਹੀ ਜ਼ਿਆਦਾ ਕੰਮ ਕਰਦੇ ਆ, ਨਿਊ ਕਮਰ ਨੂੰ ਤਾਂ ਪੁੱਛਦੇ ਦੱਸਦੇ ਨਹੀਂ ਹੈ।
ਜੀ
ਤਾਂ ਇਸ ਕਰਕੇ ਮੰਚ ਵੀ ਜਚਾਉਣਾ। ਤੇ ਦੂਸਰੇ ਪਾਸੇ ਅੱਜ ਤੁਸੀਂ ਦੇਖਿਆ ਹੋਣਾ ਕਾਲੀਆ ਸਾਹਿਬ ਕਹਿ ਰਹੇ ਸੀਗੇ, ਇਹਨਾਂ ਦੇ ਸਾਬਕਾ ਮੰਤਰੀ, ਕਿ ਯਾਰ ਤੁਸੀਂ ਇੱਦਾਂ ਕਰੋ ਕਿ ਮੰਗ ਪੱਤਰ ਸਾਨੂੰ ਦੇ ਦਿਓ, ਅਸੀਂ ਤੁਹਾਡੀ ਗੱਲ ਜਿਹੜੀ ਆ ਉਹ ਸਰਕਾਰ ਤੱਕ ਪਹੁੰਚਦੀ ਕਰ ਦਿੰਦੇ ਹਾਂ। ਸਰਕਾਰ ਤਾਂ ਹੁਣ ਆਰਜੀ ਆ, ਮੰਗ ਪੱਤਰ ਦੇ ਕੇ ਕਰੋਗੇ ਕੀ? ਠੀਕ ਹੈ ਨਾ ਜੀ। ਸੋ ਮੰਗ ਪੱਤਰ ਦੇ ਕੇ ਕੀ ਕਰੋਗੇ? ਜਿਵੇਂ ਸਰਵਣ ਪੰਧੇਰ ਹੋਰਾਂ ਨੇ ਧਰਨਾ ਦੇ ਕੇ ਕਹਿੰਦੇ ਜੀ ਹਰਿਆਣੇ ਵਾਲੇ ਛਡਾਉਣੇ, ਹੁਣ ਕਿਹੜੇ ਹਰਿਆਣੇ ਵਾਲੇ ਛੁੱਟੇ?
ਜੀ
ਧਰਨਾ ਖਤਮ ਕਰ ਦਿੱਤਾ। ਹੁਣ ਕਹਿੰਦੇ ਜੀ ਪ੍ਰਧਾਨ ਮੰਤਰੀ ਨੂੰ ਮਤਲਬ ਕਿ ਵਿਖਾਵਾ ਕਰਕੇ ਦਿਖਾਣਾ, ਪ੍ਰਦਰਸ਼ਨ ਕਰਨਾ, ਤਾਂ ਉਹਦੇ ਵਾਸਤੇ ਐਸਕੇਐਮ ਵੀ ਤਿਆਰੀ ਵਿੱਢੀ ਬੈਠਾ ਹੈ। ਉਗਰਾਹਾਂ ਵਾਲੇ ਕਹਿੰਦੇ ਕਿ ਅਸੀਂ ਵੀ ਵਿਰੋਧ ਦੇ ਵਿੱਚ ਆਵਾਂਗੇ। ਤਾਂ ਇਹ ਵਿਰੋਧ ਕਿੱਥੇ ਹੋਏਗਾ, ਕਿਵੇਂ ਦਾ ਹੋਏਗਾ, ਐਕਸ਼ਨ ਪ੍ਰੋਗਰਾਮ ਇਹੀ ਐਲਾਨਦੇ ਆ ਜਾਂ ਗੁਪਤ ਕੋਈ ਐਕਸ਼ਨ ਰੱਖਦੇ ਆ, ਪਰ ਘੱਟੋ ਘੱਟ ਇਹਨਾਂ ਦੀ ਕੋਸ਼ਿਸ਼ ਇਹ ਹੋਏਗੀ ਕਿ ਉਹ ਜਿਵੇਂ ਨਾ ਕੈਮਰਾਮੈਨ ਫੋਕਸ ਕਰੋ, ਫੋਕਸ modi ਸਾਹਿਬ ਤੇ ਹੋਏਗਾ। ਤੇ ਆਮ ਤੌਰ ਤੇ ਤੁਸੀਂ ਇੱਕ ਚੀਜ਼ ਨੋਟ ਕੀਤੀ ਹੋਣੀ ਹੈ, modi ਜਾਂ ਅਮਿਤ ਸ਼ਾਹ ਦੀ ਰੈਲੀ ਤੇ ਕੈਮਰੇ ਜਿਹੜੇ ਹੁੰਦੇ ਆ ਉਹ ਦਰਸ਼ਕਾਂ ਵੱਲ ਜਾਂ ਜਿਹੜੇ ਸਮਰਥਕ ਹੁੰਦੇ ਉਹਨਾਂ ਵੱਲ ਬਹੁਤ ਘੱਟ ਇਸਤੇਮਾਲ ਕੀਤੇ ਜਾਂਦੇ ਨੇ। ਉਹਦਾ ਕਾਰਨ ਇਹੀ ਹੈ,
ਜੀ, ਮੇਨ ਫੋਕਸ ਰੱਖਿਆ ਜਾਂਦਾ ਸਟੇਜ ਵੱਲ ਹੀ।
ਸਟੇਜ ਵੱਲ, ਸਟੇਜ ਤੇ ਮਾਈਕ ਵਗੈਰਾ ਚੱਲਦੇ ਹੁੰਦੇ ਨੇ, ਸਪੀਕਰ ਚੱਲਦੇ ਹੁੰਦੇ ਨੇ, ਤੇ ਉਹ ਜੇ ਕੋਈ ਛੋਟੀ ਮੋਟੀ ਨਾਅਰੇਬਾਜ਼ੀ ਕਿਤੇ ਹੋ ਵੀ ਜਾਵੇ ਤੇ ਉਹ ਸਕਰੀਨਾਂ ਤੇ ਨਹੀਂ ਆਉਂਦੀ। ਤਾਂ ਇਹਨਾਂ ਦਾ ਯਤਨ ਇਹੀ ਹੋਏਗਾ ਕਿ ਘੱਟੋ ਘੱਟ ਰੈਲੀ ਦੇ ਵਿੱਚ ਕੋਈ ਵਿਘਨ ਨਾ ਪਵੇ। ਬਾਹਰ ਕੋਈ ਛੋਟਾ ਮੋਟਾ ਪ੍ਰਦਰਸ਼ਨ ਹੁੰਦਾ ਹੈ, ਤਗੜਾ ਪ੍ਰਦਰਸ਼ਨ ਹੁੰਦਾ ਹੈ, ਤੇ ਫਿਰ ਉਹ ਦੇਖਿਆ ਜਾਊਗਾ। ਤਾਂ ਇਹਦਾ ਮਤਲਬ ਤੇ ਸਾਫ਼ ਹੈ ਨਾ ਕਿ ਬਈ ਕਿਸਾਨ ਜਿਹੜੇ ਆ ਉਹ ਐਲਾਨੀਆ ਇਸ ਗੱਲ ਤੇ ਅੜੇ ਹੋਏ ਆ ਕਿ ਅਸੀਂ ਵਿਰੋਧ ਪ੍ਰਦਰਸ਼ਨ ਕਰਨਾ ਹੈ, ਪਰ ਦੂਸਰੇ ਪਾਸੇ ਘੱਟੋ ਘੱਟ ਇਹ ਇਸ ਗੱਲ ਦਾ ਖਿਆਲ ਰੱਖ ਕੇ ਚੱਲ ਰਹੇ ਹੋਣਗੇ ਕਿ ਰੈਲੀ ਦੇ ਵਿੱਚ ਨਾ ਉਹ ਪਹੁੰਚ ਪਾਉਣ, ਕਿਉਂਕਿ ਜੇ ਯਕਦਮ ਕੋਈ ਉੱਥੇ ਉੱਠ ਕੇ ਕੋਈ ਕਿਸੇ ਤਰ੍ਹਾਂ ਦਾ ਹੰਗਾਮਾ ਕਰ ਦਿੰਦਾ ਹੈ ਤਾਂ ਉਹ ਸਥਿਤੀ ਜਿਹੜੀ ਹੈ, ਕਿਉਂਕਿ ਤੁਹਾਨੂੰ ਪਤਾ ਪ੍ਰਧਾਨ ਮੰਤਰੀ ਦੀ ਰੈਲੀ ਬਹੁਤ ਵੱਡੇ ਪੱਧਰ ਤੇ ਲਾਈਵ ਹੁੰਦੀ ਹੋ ਰਹੀ ਹੁੰਦੀ ਹੈ ਕਿਸੇ ਵੇਲੇ, ਜਾਂ ਕਹਿ ਲਈਏ ਆਪਾਂ ਕਿ ਇਹਨਾਂ ਦੇ YouTube channel ਵਗੈਰਾ ਉੱਥੇ ਵੀ ਲਾਈਵ ਚੱਲ ਰਹੀ ਹੁੰਦੀ ਹੈ, ਤਾਂ ਉਹ ਸਮੱਸਿਆ ਆ ਜਾਏਗੀ। ਸੋ ਇਸ ਕਰਕੇ ਤਕਰੀਬਨ 4500 ਪੁਲਿਸ ਕਰਮੀ ਜਿਹੜਾ ਉੱਥੇ ਲੱਗੇਗਾ।
ਜੀ
4500 ਮਾੜੇ ਲੀਡਰ ਦੇ ਰੈਲੀ 'ਚ ਇਕੱਠ ਨਹੀਂ ਹੁੰਦਾ।
ਹਾਂ ਜੀ, ਗੱਲ ਬਿਲਕੁਲ ਠੀਕ ਹੈ ਤੁਹਾਡੀ।
4500 ਪੁਲਿਸ ਕਰਮੀ
ਇੱਧਰਲੇ ਪਾਸੇ ਇੱਕ ਆਈਡੀਆ ਹਿੰਦੂ ਨਾਮ ਤੋਂ, ਕਹਿੰਦੇ ਕਿ ਅਬੋਹਰ ਜਦੋਂ modi ਸਾਹਿਬ ਆਏ ਸੀ ਤਾਂ ਸਾਰਾ ਸਿਟੀ ਹੈ ਜਿਹੜਾ modi ਦੀ ਰੈਲੀ ਦੇ ਵਿੱਚ ਗਿਆ ਸੀਗਾ ਜੀ। ਲੋਕ ਆਟੋਮੈਟਿਕ ਆਉਂਦੇ ਆ modi ਸਾਹਿਬ ਨੂੰ ਸੁਣਨ ਜੀ। ਚਲੋ ਦੇਖ ਲੈਂਦੇ ਹਾਂ ਪੰਜਾਬ ਦੇ ਵਿੱਚ।
ਨਹੀਂ, ਇਕੱਠ ਸੀਗਾ, ਇਹਦੇ 'ਚ ਕੋਈ ਸ਼ੱਕ ਨਹੀਂ ਹੈ।
ਜੀ
ਜੋ ਇਹ ਕਹਿ ਰਹੇ ਨੇ ਭਾਈ ਸਾਹਿਬ, ਬਿਲਕੁਲ ਇਹ ਗੱਲ ਸੱਚ ਆ।
ਜੀ
ਮੈਂ ਤੁਹਾਨੂੰ ਦੱਸਿਆ ਤਾਂ ਹੈ ਕਿ ਪ੍ਰਧਾਨ ਮੰਤਰੀ ਦੀ ਰੈਲੀ ਛੋਟੀ ਨਹੀਂ ਹੋ ਸਕਦੀ, ਉਸੇ ਵਾਸਤੇ ਕਿ ਉਹ ਰੈਲੀ ਹੋਰ ਵੀ ਵੱਡੀ ਹੋਵੇ।
ਜੀ
ਭਾਜਪਾ ਵਾਲੇ ਆਪਣੀ ਵਿਉਂਤ ਬਣਾ ਰਹੇ ਆ ਕਿ ਇਕੱਠ ਪਾਰੋਂ ਅਸੀਂ ਕਿਸੇ ਪੱਖੋਂ ਊਣੇ ਨਾ ਰਹਿ ਜਾਈਏ। ਪ੍ਰਧਾਨ ਮੰਤਰੀ, ਬਿਲਕੁਲ ਇਹਨਾਂ ਦੀ ਗੱਲ ਸਹੀ ਹੈ ਕਿ ਵੱਡੇ ਸ਼ਹਿਰਾਂ 'ਚ ਜਦੋਂ ਰੈਲੀ ਰੱਖੀ ਜਾਂਦੀ ਹੈ ਤਾਂ ਉਹਨਾਂ ਨੂੰ ਸੁਣਨ ਵੀ ਲੋਕ ਆਉਂਦੇ ਆ, ਇਹਦੇ 'ਚ ਕੋਈ ਸ਼ੱਕ ਨਹੀਂ, ਕੋਈ ਦੋ ਰਾਏ ਨਹੀਂ। ਪਰ ਭਾਜਪਾ ਦੀ ਜਿਹੜੀ ਆਪਣੀ ਮਤਲਬ ਕਿ ਤਾਕਤ ਹੋਏਗੀ ਨਾ, ਉਹ ਵੀ ਤੇ ਪਰਖੀ ਜਾਣੀ ਆ। ਜਿਵੇਂ ਗੁਰਦਾਸਪੁਰ ਦੇ ਵਿੱਚ ਪਟਿਆਲਾ ਮਾਹੌਲ ਹੋ ਰਿਹਾ, ਕਿਉਂਕਿ ਉੱਥੇ ਤਾਂ ਅਮਰਿੰਦਰ ਸਿੰਘ ਹੋਰਾਂ ਦੀ ਆਪਣੀ ਵੀ ਹੈਗੀ ਹੈ, ਸਮਝਦੇ ਹੋ ਨਾ, ਥੋੜੀ ਬਹੁਤੀ ਲੋਕਲ ਭਾਜਪਾ ਬੇਸ਼ੱਕ ਇਸ ਪਰਿਵਾਰ ਦੇ ਨਾਲ ਨਾਰਾਜ਼ ਹੈ, ਪੁਰਾਣੇ ਭਾਜਪਾਈ ਨਾਰਾਜ਼ ਨੇ ਕੈਪਟਨ ਹੋਰਾਂ ਦੇ ਨਾਲ, ਪਰ ਬਾਵਜੂਦ ਇਸ ਦੇ ਉਹ ਪ੍ਰਧਾਨ ਮੰਤਰੀ ਦੀ ਰੈਲੀ ਚ ਆਉਣਗੇ, ਠੀਕ ਹੈ ਨਾ ਜੀ।
ਹਾਂ ਬਿਲਕੁਲ ਹਾਂਜੀ ਜੀ।
ਆਸੇ-ਪਾਸੇ ਪਿੰਡਾਂ 'ਚ ਵੀ ਅਮਰਿੰਦਰ ਸਿੰਘ ਕੇ ਲਿਆਉਣ ਦਾ ਯਤਨ ਕਰਨਗੇ ਲੋਕ, ਆਪਣੇ ਆਪ ਵੀ ਆ ਸਕਦੇ। ਪਰ ਜੇ ਤੁਸੀਂ ਕਹੋ ਕਿ ਸਾਰੇ ਦੇ ਸਾਰੇ 100% modi ਸਾਹਿਬ ਨੂੰ ਸੁਣਨ ਆਉਂਦੇ ਆ। ਤੇ ਇਹ ਬਿਲਕੁਲ ਤੁਹਾਡੀ ਗੱਲ ਭਾਈ ਸਾਹਿਬ ਗਲਤ ਆ, ਕਿਉਂਕਿ ਇੱਥੇ ਤੇ ਮਨਰੇਗਾ ਵਾਲੇ ਵੀ ਲਿਆਂਦੇ ਜਾਂਦੇ ਆ। ਯੂਪੀ ਦੇ ਵਿੱਚ ਦੋ ਤਿੰਨ ਵਾਰੀ ਇਸ ਤਰ੍ਹਾਂ ਹੋਇਆ ਕਿ ਜਦੋਂ ਪੁੱਛਿਆ ਗਿਆ ਤਾਂ ਉਹ ਕਹਿੰਦੇ ਸੀ ਕਿ ਦਿਹਾੜੀ ਦੇ ਕੇ ਲਿਆਂਦਾ। ਇਹ ਵੀ ਸੱਚ ਹੈਗਾ।
ਇਹ ਵੀ ਸੱਚ ਹੈਗਾ ਜੀ। ਬਾਕੀ ਚਲੋ ਭਾਜਪਾ ਜਿਹੜੀ ਹਾਈ ਕਮਾਂਡ ਆ ਪੰਜਾਬ ਵਾਲੀ, ਉਹਨਾਂ ਦੇ ਲਈ ਵੀ ਤਾਂ ਇੱਕ ਵਾਰੀ ਇਹ ਮੁੱਛ ਦਾ ਸਵਾਲ ਬਣਿਆ ਹੋਇਆ ਕਿ ਵੱਧ ਤੋਂ ਵੱਧ ਕੱਟ ਕੀਤਾ ਜਾਵੇ, modi ਸਾਹਿਬ ਆਉਣਗੇ ਤਾਂ। ਤੇ ਉੱਪਰਲੇ ਪਾਸੇ ਤੋਂ ਮਿੰਟੂ ਜੀ ਇੱਕ ਵੀਰ ਦਾ ਕਮੈਂਟ ਸੀਗਾ ਜਿਹੜਾ ਵੱਖਰਾ ਸੀਗਾ ਜੀ, ਪਰਮ ਢਿੱਲੋਂ ਜੀ, ਇਹ ਧੰਨਵਾਦ ਤੁਸੀਂ ਕੰਟਰੀਬਿਊਟ ਕੀਤਾ। ਨਾਲ ਹੀ ਇਹ ਮਿੰਟੂ ਜੀ ਕਹਿੰਦੇ ਪਏ ਆ, ਕਹਿੰਦੇ ਕਿ ਕੋਈ ਬੰਦਾ ਦੱਸ ਸਕਦਾ ਤਾਂ ਯਾਰ ਦੱਸੇ ਜ਼ਰੂਰ, 600 ਯੂਨਿਟ ਵਾਲਾ ਕੀ ਹਿਸਾਬ ਕਿਤਾਬ ਆ। 399 ਯੂਨਿਟ ਦੇ ਉੱਤੇ ਬਿਜਲੀ ਦਾ ਬਿੱਲ ਆਇਆ ਇਹਨਾਂ ਨੂੰ 3300 ਰੁਪਏ।
399 ਤੇ।
ਹਾਂਜੀ, ਠੀਕ ਹੈ, ਭਾਵ 400 ਮੰਨ ਲਓ। ਤੇ ਜਦੋਂ ਕਹਿੰਦੇ ਕਿ 450 ਯੂਨਿਟ ਆ ਜਿਹੜਾ, ਉਹਦੇ ਤੇ ਆਇਆ 2320 ਰੁਪਏ ਬਿੱਲ ਆ ਰਿਹਾ ਜੀ। ਕੋਈ ਸੁਣਦਾ ਨਹੀਂ, ਕਲੈਰਿਟੀ ਦੇ ਦਿਓ ਜੀ, ਕਹਿੰਦੇ ਕਿ ਪਲੀਜ਼, ਕਹਿੰਦੇ ਕਿ ਬਾਈ।
300 600 2 ਮਹੀਨਿਆਂ ਬਾਅਦ ਬਿੱਲ ਆਉਂਦਾ ਹੈ ਕਿ ਮਹੀਨੇ ਬਾਅਦ ਕੱਢਣ ਲੱਗੇ?
ਹਾਂ, ਪਿੰਡਾਂ ਦੇ ਵਿੱਚ ਤਾਂ 2 ਮਹੀਨਿਆਂ ਬਾਅਦ ਹੀ ਆਉਂਦਾ, ਸ਼ਹਿਰਾਂ 'ਚ ਮੇਰੇ ਖਿਆਲ ਨਾਲ ਸ਼ਾਇਦ 1 ਮਹੀਨੇ ਬਾਅਦ ਆਉਂਦਾ।
ਅੱਛਾ ਜੀ, ਹਾਂਜੀ, ਤਾਂ ਉਹ ਤਾਂ ਉੱਥੇ ਤਾਂ ਉਹਨਾਂ ਦਾ ਕਹਿ ਲਓ ਕਿ ਪੈਰਾਮੀਟਰ ਸੈੱਟ ਆ ਕਿ 600 ਯੂਨਿਟ ਤੋਂ ਉੱਤੇ ਗਿਆ ਤਾਂ ਫਿਰ ਤੁਹਾਨੂੰ ਫਲੈਟ ਰੇਟ ਉਹ ਹੀ ਲੱਗਣੇ ਆ ਜਿਹੜੇ ਹੈਗੇ ਆ, ਤੇ ਜੇ 600 ਤੋਂ ਥੱਲੇ ਆ ਬਿੱਲ ਜ਼ੀਰੋ ਹੈ।
ਜੀ ਜੀ ਜੀ।
ਤਾਂ ਇਹ ਹੁਣ ਮੈਨੂੰ ਸਮਝ ਨਹੀਂ ਲੱਗੀ ਇਸ ਗੱਲ ਦੀ ਕਿ ਇਹ ਮਹੀਨਾਵਾਰ ਆ ਕਿ 2 ਮਹੀਨੇ ਵਾਲਾ ਬਿੱਲ ਆ। ਤੇ ਜੇ 2 ਮਹੀਨੇ ਵਾਲਾ ਬਿੱਲ ਆ ਤਾਂ ਫਿਰ 600 ਯੂਨਿਟ ਜਿਹੜੀ ਆ ਉਹ ਨਹੀਂ ਇੱਦਾਂ ਹੋਣਾ ਚਾਹੀਦਾ।
ਹਾਂ, ਥੋੜ੍ਹੀ ਜਾਂ ਤਾਂ ਦੁਬਾਰਾ ਸਾਫ਼ ਕਰ ਦਿਓ ਕਮੈਂਟ ਕਰਕੇ। ਪਰ
ਤੇ ਜੇ 1 ਮਹੀਨੇ ਵਾਲਾ ਫਿਰ ਤਾਂ 300 ਤੋਂ ਟੱਪ ਗਏ ਨਾ ਤੁਸੀਂ, ਫਿਰ ਤਾਂ ਤੁਸੀਂ ਆਪ ਹੀ ਲਿਖ ਰਹੇ ਹੋ, ਤਾਂ ਫਿਰ ਉਸ ਹਿਸਾਬ ਨਾਲ ਚਾਰਜਸ ਜਿਹੜੇ ਪੈ ਜਾਣੇ ਆ।
ਹਾਂ ਜੀ
ਪਰ ਇਹ ਨਹੀਂ ਪਤਾ ਕਿ ਮਹੀਨਾਵਾਰ ਬਿੱਲ ਆ ਕਿ 2 ਮਹੀਨੇ ਵਾਲਾ ਬਿੱਲ ਆ। ਤੇ ਦੂਜੀ ਗੱਲ, ਇੱਕ ਗੱਲ ਮੈਂ ਜਿਹੜੀ ਸਪਸ਼ਟ ਕਹਿ ਦੇਵਾਂ, ਬਿਜਲੀ ਮਹਿਕਮੇ 'ਚ ਕੋਈ ਸੁਣਵਾਈ ਨਹੀਂ ਹੈਗੀ।
ਜੀ।
ਬਿਜਲੀ ਮਹਿਕਮੇ 'ਚ ਕੋਈ ਸੁਣਵਾਈ ਨਹੀਂ, ਕੋਈ ਸਾਈਂ ਖਸਮ ਨਹੀਂ ਹੈਗਾ। ਇਹ ਗੱਲ ਬਿਜਲੀ ਵਾਲੇ ਅਫਸਰ ਵੀ ਕਹਿੰਦੇ। ਮੇਰਾ ਬਹੁਤ ਵੱਡੇ ਅਹੁਦੇ ਤੇ ਬੈਠਾ ਦੋਸਤ ਆ, ਪਰ ਉਹਦਾ ਸਟੇਸ਼ਨ ਕੋਈ ਹੋਰ ਸੀ ਲਾ ਲਓ।